ਕਹਾਣੀ ਤਰਸ। ਅਜੀਬ ਜਿਹੀ ਗੱਲ ਹੋਈ ਇੱਕ ਦਿਨ। ਰੂਹੀ, ਜੋ ਕਿ ਪਰਿਵਾਰ ਦੀ ਸਭ ਤੋਂ ਵੱਡੀ ਲੜਕੀ ਸੀ, ਅਚਾਨਕ ਲਾਪਤਾ ਹੋ ਗਈ। ਮਾਂ ਪਰਮਜੀਤ ਪਸੀਨੋ-ਪਸੀਨੀ ਹੋਈ ਬਾਹਰ ਗਲੀ ਵਿੱਚ ਰੌਲਾ ਪਾਉਣ ਲੱਗ ਪਈ। ਰਾਤ ਅੱਧੀ ਬੀਤ ਚੁੱਕੀ ਸੀ। ਰਾਤ ਦਾ ਤੀਜਾ ਪਹਿਰ ਚੱਲ ਰਿਹਾ ਸੀ। ਸਾਰੇ ਲੋਕ ਆਵਾਜ਼ ਸੁਣ ਕੇ ਆਪਣੇ-ਆਪਣੇ ਘਰਾਂ ਦੇ ਬਾਹਰ ਨਿਕਲਦੇ ਹਨ ਤੇ ਉਸ ਨੂੰ ਪੁੱਛਦੇ ਹਨ, ਕੀ ਗੱਲ ਹੋਈ ਹੈ? ਪਰਮਜੀਤ ਸਾਰਿਆਂ ਨੂੰ ਦੱਸਦੀ ਹੈ ਕਿ ਜਦ ਉਸਦੀ ਸੁੱਤੀ ਪਈ ਦੀ ਅੱਖ ਖੁੱਲ੍ਹੀ ਤਾਂ ਉਸਨੇ ਵੇਖਿਆ ਕਿ ਰੂਹੀ ਆਪਣੇ ਬਿਸਤਰ 'ਤੇ ਨਹੀਂ ਸੀ। ਉਸਨੂੰ ਕੁਝ ਨਹੀਂ ਸੁੱਝਿਆ। ਉਸਨੇ ਘਰ ਦੇ ਸਾਰੇ ਕਮਰੇ ਵੇਖੇ, ਪਰ ਉਹ ਕਿਤੇ ਨਹੀਂ ਸੀ। ਰੂਹੀ ਨੂੰ ਗੁਆਚੇ ਤਕਰੀਬਨ ਅੱਧਾ ਘੰਟਾ ਹੋ ਚੁੱਕਾ ਸੀ। ਰੂਹੀ, ਜੋ ਕਿ ਪਰਿਵਾਰ ਦੀ ਸਭ ਤੋਂ ਵੱਡੀ ਲੜਕੀ ਸੀ। ਉਸ ਦੀਆਂ ਦੋ ਛੋਟੀਆਂ ਭੈਣਾਂ ਵੀ ਸਨ। ਉਸ ਦੇ ਪਿਤਾ ਦੀ ਦਿਲ ਦੀ ਬਿਮਾਰੀ ਕਾਰਨ 6 ਸਾਲ ਪਹਿਲਾਂ ਮੌਤ ਹੋ ਚੁੱਕੀ ਸੀ। ਰੂਹੀ ਦੀ ਉਮਰ 20 ਸਾਲ ਸੀ। ਉਹ ਕਾਲਜ ਵਿੱਚ ਡਿਗਰੀ ਦੀ ਪੜ੍ਹਾਈ ਕਰ ਰਹੀ ਸੀ। ਉਹ ਪਹਿਲਾਂ ਤੋਂ ਹੀ ਖੁੱਲ੍ਹੇ ਵਿਚਾਰਾਂ ਤੇ ਖੁੱਲ੍ਹੇ ਦਿਲ ਦੀ ਸੀ। ਉਹ ਇੱਕ ਸ਼ਹਿਰ ਤੋਂ ਦੂਰ ਤੇ ਇੱਕ ਪਛੜੇ ਇਲਾਕੇ ਵਿੱਚ ਰਹਿੰਦੀ ਸੀ। ਉਹ ਪਿੰਡ ਦੀ ਰਹਿਣ ਵਾਲੀ ਸੀ, ਪਰ ਉਸ ਦਾ ਪਹਿਰਾਵਾ ਸ਼ਹਿਰੀ ਸੀ। ਜਦ ਉਹ ਕਾਲਜ ਜਾਂਦੀ ਤਾਂ ਪਿੰਡ ਦੀਆਂ ਬਜ਼ੁਰਗ ਔਰਤਾਂ ਉਸ ਬਾਰੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਦੀਆਂ। ਉਸ ਨੂੰ ਇਸ ਗੱਲ ਦਾ ਪਤਾ ਵੀ ਸੀ, ਪਰ ਉਹ ਉਹਨਾਂ 'ਤੇ ਜ਼ਿਆਦਾ ਗੌਰ ਨਾ ਕਰਦੀ ਤੇ ਆਪਣੇ ਧਿਆਨ ਵਿੱਚ ਮਗਨ ਰਹਿੰਦੀ। ਰੂਹੀ ਨੂੰ ਗੁਆਚੇ ਹੁਣ ਕਾਫ਼ੀ ਟਾਈਮ ਹੋ ਚੁੱਕਾ ਸੀ। ਆਲੇ-ਦੁਆਲੇ ਦੇ ਗੁਆਂਢੀਆਂ ਨੇ ਉਸ ਨੂੰ ਮੋਟਰਸਾਈਕਲਾਂ 'ਤੇ ਪਿੰਡ-ਪਿੰਡ ਦੇ ਰਾਹ 'ਤੇ ਲੱਭਣ ਦਾ ਫੈਸਲਾ ਕੀਤਾ। ਪਿੰਡ ਹੁਣ ਇੰਜ ਹੋ ਗਿਆ ਸੀ ਜਿਵੇਂ ਮੇਲਾ ਲੱਗ ਗਿਆ ਹੋਵੇ। ਲੋਕ ਘਰਾਂ ਤੋਂ ਬਾਹਰ ਆ ਕੇ ਦਰਵਾਜ਼ਿਆਂ ਵਿੱਚ ਬੈਠੇ ਹੋਏ ਸਨ। ਕਈ ਲੋਕ ਇਸ ਤਰ੍ਹਾਂ ਚਿੰਤਾ ਪ੍ਰਗਟ ਕਰ ਰਹੇ ਸਨ ਤੇ ਕਈ ਗੱਲਾਂ ਕਰਕੇ ਖੁਸ਼ ਹੋ ਰਹੇ ਸਨ। ਇੱਕ ਅਜੀਬ ਜਿਹੀ ਖਾਮੋਸ਼ੀ ਸਾਰੇ ਪਿੰਡ ਵਿੱਚ ਫੈਲ ਰਹੀ ਸੀ ਤੇ ਇਸ ਖਾਮੋਸ਼ੀ ਵਿੱਚ ਜਗ੍ਹਾ-ਜਗ੍ਹਾ 'ਤੇ ਗਰੁੱਪ ਬਣਾ ਕੇ ਬੈਠੀਆਂ ਔਰਤਾਂ ਦੀ ਫੁਸਫੁਸਾਹਟ ਦੀ ਆਵਾਜ਼ ਆ ਰਹੀ ਸੀ। ਕੁਝ ਕੁ ਗੱਲਾਂ ਕੰਨੀਂ ਪੈ ਰਹੀਆਂ ਸੀ। ਇੱਕ ਔਰਤ ਗਰੁੱਪ ਵਿੱਚ ਬੈਠੀ ਬਹੁਤ ਧੀਮੀ ਆਵਾਜ਼ ਵਿੱਚ ਗੱਲ ਕਰ ਰਹੀ ਸੀ, "ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕੁੜੀ ਦੇ ਚਾਲ-ਚੱਲਣ ਠੀਕ ਨਹੀਂ ਸਨ। ਦੇਖਿਆ ਨਹੀਂ, ਸਾਰਾ ਦਿਨ ਮੋਬਾਈਲ ਨਾਲ ਚਿੰਬੜੀ ਰਹਿੰਦੀ ਸੀ।" ਇਸ ਦੌਰਾਨ ਹੀ ਦੂਸਰੀ ਔਰਤ ਬੋਲਦੀ ਹੈ, "ਹਾਂ ਹਾਂ, ਨਿਕਲ ਗਈ ਹੋਣੀ ਕਿਸੇ ਨਾਲ। ਅੱਜ-ਕੱਲ੍ਹ ਦੇ ਜਵਾਕਾਂ ਦਾ ਭਲਾ ਪਤਾ ਲੱਗਦਾ, ਮਾਰ ਕਿਤੇ ਐਕਟਰ ਬਣ-ਬਣ ਘੁੰਮਦੇ ਆ। ਮੈਂ ਤਾਂ ਪਹਿਲਾਂ ਹੀ ਦੱਸਦੀ ਸੀ।"
ਤੀਸਰੀ ਔਰਤ ਹੋਕਾ ਲੈ ਕੇ ਬੋਲਦੀ ਹੈ, "ਨੀ ਮੈਂ ਇਹਦੀ ਮਾਂ ਨੂੰ ਇੱਕ ਵਾਰ ਕਿਹਾ ਸੀ, ਆਹ ਕੀ ਤੇਰੀ ਕੁੜੀ ਲੀੜੇ ਪਾਈ ਰੱਖਦੀ ਐ, ਭਲਾ ਚੰਗੇ ਲੱਗਦੇ ਐ? ਢਿੱਡ ਨੰਗਾ ਹੁੰਦਾ ਐ ਉਹਦਾ ਤੇ ਪੈਂਟ ਚੱਕੀ ਰੱਖਦੀ ਐ ਗਿੱਟਿਆਂ ਤੋਂ ਉੱਪਰ ਨੂੰ। ਉਹਨੂੰ ਕਿਹਾ ਕਰ ਕੋਈ ਚੱਜ ਦੇ ਲੀੜੇ ਪਾਇਆ ਕਰ।" ਪਹਿਲੀ ਔਰਤ ਪੁੱਛਦੀ ਹੈ, "ਫਿਰ ਉਹਦੀ ਮਾਂ ਨੇ ਕੀ ਕਿਹਾ?" ਤੀਸਰੀ ਔਰਤ ਜਵਾਬ ਦਿੰਦੀ ਹੈ, "ਹਾਂ, ਮਾਂ ਨੇ ਕੀ ਕਹਿਣਾ, ਕਹਿੰਦੀ ਆਖੇ ਤਾਈ ਅੱਜ-ਕੱਲ੍ਹ ਦਾ ਰਿਵਾਜ ਇਹੀ ਐ, ਨਿਆਣੇ ਭਲਾ ਮੰਨਦੇ ਐ ਅੱਜ-ਕੱਲ੍ਹ ਕਿਸੇ ਦੀ।" ਆਹ ਜਵਾਬ ਦਿੱਤਾ ਉਹਦੀ ਮਾਂ ਨੇ। ਦੂਜੀ ਔਰਤ ਜਵਾਬ ਦਿੰਦੀ ਹੈ, "ਆਹ ਦੇਖ ਲਓ ਹੁਣ ਰਿਵਾਜ।" ਰੂਹੀ ਨੂੰ ਗੁਆਚੇ ਹੁਣ ਡੇਢ ਘੰਟਾ ਹੋ ਚੁੱਕਾ ਸੀ। ਹੁਣ ਲੋਕਾਂ ਨੂੰ ਕਾਫ਼ੀ ਹੱਦ ਤੱਕ ਯਕੀਨ ਹੋ ਚੁੱਕਾ ਸੀ ਕਿ ਰੂਹੀ ਕਿਸੇ ਨਾਲ ਭੱਜ ਗਈ ਹੈ। ਰੂਹੀ ਦੀ ਮਾਂ ਦੀ ਸੁੱਧ-ਬੁੱਧ ਭੁੱਲ ਚੁੱਕੀ ਸੀ। ਉਹ ਰੋ ਰਹੀ ਸੀ ਤੇ ਰੂਹੀ ਨੂੰ ਬਦ-ਦੁਆਵਾਂ ਦੇ ਰਹੀ ਸੀ। ਹੁਣ ਲੋਕ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸਨ। ਇਸ ਦੌਰਾਨ ਹੀ ਇੱਕ ਨੌਜਵਾਨ ਰੂਹੀ ਦੀ ਮਾਂ ਕੋਲ ਜਾ ਖੜ੍ਹਾ ਹੋਇਆ। ਉਸਨੇ ਪੁੱਛਿਆ ਕਿ ਜਦੋਂ ਉਹ ਘਰ ਦੇ ਬਾਹਰਲੇ ਦਰਵਾਜ਼ੇ ਕੋਲ ਆਈ ਤਾਂ ਪਹਿਲਾਂ ਹੀ ਦਰਵਾਜ਼ਾ ਖੁੱਲ੍ਹਾ ਹੋਇਆ ਸੀ ਜਾਂ ਬੰਦ ਸੀ। ਰੂਹੀ ਦੀ ਮਾਂ ਨੇ ਅਚਾਨਕ ਹੀ ਰੋਣਾ ਬੰਦ ਕਰ ਦਿੱਤਾ ਤੇ ਕਿਹਾ, "ਨਹੀਂ, ਉਸਨੇ ਖੁਦ ਬਾਹਰ ਆ ਕੇ ਦਰਵਾਜ਼ਾ ਖੋਲ੍ਹਿਆ ਤੇ ਫਿਰ ਉਸਨੇ ਕਿਹਾ ਕਿ ਘਰ ਵਿੱਚ ਦੁਬਾਰਾ ਚੰਗੀ ਤਰ੍ਹਾਂ ਦੇਖਣਾ ਚਾਹੀਦਾ ਹੈ, ਕਿਉਂਕਿ ਜੇਕਰ ਰੂਹੀ ਬਾਹਰ ਨਿਕਲੀ ਹੋਵੇ ਤਾਂ ਘਰ ਦੇ ਬਾਹਰ ਦਾ ਦਰਵਾਜ਼ਾ ਖੁੱਲ੍ਹਾ ਹੋਣਾ ਚਾਹੀਦਾ ਸੀ।" ਇਸ ਦੌਰਾਨ ਹੀ ਦੋ-ਤਿੰਨ ਨੌਜਵਾਨ ਇਕੱਠੇ ਹੋਏ ਤੇ ਘਰ ਦੀ ਚੰਗੀ ਤਰ੍ਹਾਂ ਤਲਾਸ਼ੀ ਲੈਣ ਲੱਗ ਪਏ, ਪਰ ਦੁਬਾਰਾ ਘਰ ਵਿੱਚ ਰੂਹੀ ਕਿਤੇ ਨਾ ਮਿਲੀ। ਫਿਰ ਉਹਨਾਂ ਨੇ ਛੱਤ 'ਤੇ ਜਾ ਕੇ ਵੇਖਣ ਦਾ ਸੋਚਿਆ। ਰੂਹੀ ਕੁਝ ਕੁ ਦਿਨਾਂ ਤੋਂ ਆਪਣੀ ਪੜ੍ਹਾਈ ਦੇ ਕਾਰਨ ਪਰੇਸ਼ਾਨੀ ਵਿੱਚ ਸੀ। ਉਹ ਦੇਰ ਰਾਤ ਤੱਕ ਪੜ੍ਹਦੀ ਰਹਿੰਦੀ ਸੀ ਤੇ ਆਪਣੀ ਸਿਹਤ 'ਤੇ ਵੀ ਜ਼ਿਆਦਾ ਧਿਆਨ ਨਹੀਂ ਸੀ ਦੇ ਰਹੀ। ਉਸ ਦੇ ਸਰੀਰ ਵਿੱਚ ਇਸ ਤਰ੍ਹਾਂ ਬਹੁਤ ਕਮਜ਼ੋਰੀ ਆ ਚੁੱਕੀ ਸੀ। ਦੋ-ਤਿੰਨ ਲੜਕੇ ਹੁਣ ਛੱਤ 'ਤੇ ਪਹੁੰਚ ਚੁੱਕੇ ਸਨ। ਜਦ ਉਹਨਾਂ ਨੇ ਪੂਰੀ ਛੱਤ ਵੱਲ ਨਿਗਾਹ ਮਾਰੀ, ਉੱਥੇ ਇੱਕ ਪਾਸੇ ਤੇ ਰੂਹੀ ਕੰਧ ਨਾਲ ਬੇਸੁੱਧ ਹੋ ਕੇ ਡਿੱਗੀ ਹੋਈ ਸੀ। ਲੜਕਿਆਂ ਨੇ ਇਸ ਦੌਰਾਨ ਹੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, "ਰੂਹੀ ਲੱਭ ਗਈ, ਰੂਹੀ ਲੱਭ ਗਈ।" ਕਾਫ਼ੀ ਸਾਰੇ ਲੋਕਾਂ ਦੀ ਭੀੜ ਰੂਹੀ ਨੂੰ ਦੇਖਣ ਲਈ ਛੱਤ 'ਤੇ ਆ ਗਈ। ਰੂਹੀ ਦੀ ਮਾਂ ਨੇ ਰੂਹੀ ਦਾ ਸਿਰ ਆਪਣੇ ਪੱਟਾਂ 'ਤੇ ਰੱਖਿਆ ਤੇ ਉਸ ਨੂੰ ਪਾਣੀ ਪਿਲਾਇਆ। ਰੂਹੀ ਨੇ ਆਪਣੀਆਂ ਅੱਖਾਂ ਆਰਾਮ ਨਾਲ ਖੋਲ੍ਹੀਆਂ। ਉਸ ਦੇ ਬੁੱਲ੍ਹ ਸਰੀਰ ਵਿੱਚ ਪਾਣੀ ਦੀ ਕਮੀ ਹੋਣ ਕਾਰਨ ਸੁੱਕ ਚੁੱਕੇ ਸਨ ਤੇ ਉਸ ਦਾ ਮਾਸੂਮ ਚਿਹਰਾ ਜੋ ਕਿ ਕਮਜ਼ੋਰੀ ਦੇ ਕਾਰਨ ਪੀਲਾ ਪੈ ਚੁੱਕਾ ਸੀ। ਹੁਣ ਉਹ ਲੋਕ ਜੋ ਰੂਹੀ ਬਾਰੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸਨ, ਇੱਕ ਪਾਸੇ ਖਾਮੋਸ਼ ਖੜ੍ਹੇ ਸਨ। ਉਹ ਲੜਕਾ ਜਿਸ ਨੇ ਰੂਹੀ ਦੁਬਾਰਾ ਘਰ ਵਿੱਚ ਲੱਭਣ ਦਾ ਸੁਝਾਅ ਦਿੱਤਾ ਸੀ, ਉਹ ਵੀ ਇੱਕ ਪਾਸੇ ਖੜ੍ਹਾ ਰੂਹੀ ਨੂੰ ਗੌਰ ਨਾਲ ਦੇਖ ਰਿਹਾ ਸੀ। ਲੜਕਾ ਸੋਚ ਰਿਹਾ ਸੀ, ਉਹ ਰੂਹੀ ਜਿਸ ਨੇ ਕਦੀ ਵੀ ਕਿਸੇ ਦਾ ਮਾੜਾ ਨਹੀਂ ਕੀਤਾ, ਕਦੀ ਕਿਸੇ ਮੁਸ਼ਕਲ ਤੋਂ ਨਹੀਂ ਡਰੀ, ਅੱਜ ਉਹ ਬੇਕਸੂਰ ਬਿਨਾਂ ਕਿਸੇ ਗਲਤੀ ਤੋਂ ਤਰਸ ਦਾ ਪਾਤਰ ਬਣ ਚੁੱਕੀ ਸੀ। ਉਸਦੀ ਗਲਤੀ ਸਿਰਫ਼ ਇਹ ਸੀ ਕਿ ਉਸਨੇ ਆਪਣੇ ਸੁਭਾਅ ਤੇ ਚਾਲ-ਚੱਲਣ ਦੇ ਹਿਸਾਬ ਨਾਲ ਗਲਤ ਜਗ੍ਹਾ ਤੇ ਜਨਮ ਲਿਆ ਸੀ। ਕੁਝ ਸਮਾਂ ਏਦਾਂ ਦਾ ਵੀ ਆਇਆ ਜਦੋਂ ਲੋਕਾਂ ਨੂੰ ਆਪਣੀ ਸੋਚ ਉੱਤੇ ਗੁਮਾਨ ਹੋਇਆ। ਉਹਨਾਂ ਨੇ ਜੋ ਵੀ ਰੂਹੀ ਬਾਰੇ ਗਲਤ ਗੱਲਾਂ ਸੋਚੀਆਂ ਸੀ, ਉਹ ਸੱਚ ਹੁੰਦੀਆਂ ਦਿਖ ਰਹੀਆਂ ਸੀ। ਭਾਵੇਂ ਹੀ ਇਸ ਨਾਲ ਕਿਸੇ ਪਰਿਵਾਰ ਦਾ ਮਨੋਬਲ ਕਿੰਨਾ ਟੁੱਟ ਰਿਹਾ ਸੀ, ਪਰ ਲੋਕ ਆਪਣੀ ਇਸ ਸੋਚ ਨਾਲ ਖੁਸ਼ ਸਨ। Please like, share and subscribe.